ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦਾ novel - Gareeb di duniyan, ਅੰਕ ਉਨੱਤੀਵਾਂ। ਬਲਦੇਵ ਦਾ ਹੁਲੀਆ ਤੱਕ ਕੇ ਸਾਰੇ ਦੰਗ ਰਹਿ ਗਏ। ਵੀਹਾਂ ਵਰ੍ਹਿਆਂ ਦਾ ਨੌਜਵਾਨ, ਅਮੀਰ ਘਰਾਣੇ ਦਾ ਜੰਮਪਲ, ਖਾਣ ਹੰਢਾਣ ਦੀ ਉਮਰ ਤੇ ਇਹ ਤਿਆਗ। ਰਾਏ ਸਾਹਿਬ ਨੇ ਭਾਵੇਂ ਮੱਥੇ ਵੱਟ ਤੇ ਅੱਖਾਂ ਵਿੱਚ ਘੂਰੀ ਪਾਈ ਇਸ ਗੁਸਤਾਖ ਮੁੰਡੇ ਵੱਲ ਤੱਕਿਆ, ਪਰ ਜਿਉਂ ਹੀ ਨੇੜੇ ਆ ਕੇ ਬਲਦੇਵ ਨੇ ਸਭ ਤੋਂ ਪਹਿਲਾਂ ਉਸ ਨੂੰ ਪਾਪਾ ਜੀ ਨਮਸਤੇ ਬੁਲਾਈ, ਵਾਤਸਲ ਦੇ ਰਸ ਵਿੱਚ ਰਾਏ ਸਾਹਿਬ ਦਾ ਦਿਲ ਡੁੱਬ ਗਿਆ। ਇੱਕ ਵਾਰੀ ਸਭ ਸ਼ਿਕਵੇ ਭੁੱਲ ਗਏ। ਕਰੀਬ ਸੀ ਕਿ ਉਹ ਬਹਿਬਲਤਾ ਨਾਲ ਅਗਾਂਹ ਵਧ ਕੇ ਆਪਣੇ ਬਲਦੇਵ ਨੂੰ ਛਾਤੀ ਨਾਲ ਲਾ ਕੇ ਸੜ ਰਹੇ ਹਿਰਦੇ ਨੂੰ ਸ਼ਾਂਤ ਕਰਦਾ, ਪਰ ਦੂਜੇ ਪਲ ਹੀ ਸੰਸਾਰਕ ਪੁਜ਼ੀਸ਼ਨ ਨੇ, ਸੁਭਾਵਿਕ ਕਠੋਰਤਾ ਨੇ ਉਹਨਾਂ ਨੂੰ ਸੁਚੇਤ ਕਰ ਦਿੱਤਾ। ਖਬਰਦਾਰ ਅਣਖ। ਉਹਨਾਂ ਨੇ ਬਲਦੇਵ ਦੀ ਨਮਸਤੇ ਦਾ ਕੋਈ ਜਵਾਬ ਨਾ ਦਿੱਤਾ। ਪਿਤਾ ਤੋਂ ਬਾਅਦ ਬਾਕੀਆਂ ਨੂੰ ਨਮਸਤੇ ਬੁਲਾ ਕੇ ਬਲਦੇਵ ਆਪਣੇ ਲਈ ਛੱਡੀ ਹੋਈ ਕੁਰਸੀ ਤੇ ਬੈਠ ਗਿਆ। ਰਾਏ ਸਾਹਿਬ ਦੇ ਦਿਲ ਦੀ ਹਾਲਤ ਇਸ ਵੇਲੇ ਅਸਹਿ ਸੀ। ਮਹੀਨੇ ਦਾ ਵਿਛੜਿਆ ਪੁੱਤਰ, ਜਿਹੜਾ ਇੱਕ ਘੜੀ ਲਈ ਅੱਖੀਓਂ ਓਹਲੇ ਨਹੀਂ ਸੀ ਹੋਇਆ, ਜਿਸ ਨੂੰ ਕਾਲਜ ਜਾਂ ਸੈਰ ਨੂੰ ਗਿਆਂ ਜੇ ਰਤਾ ਦੇਰ ਹੋ ਜਾਂਦੀ ਤਾਂ ਉਹਨਾਂ ਦੀ ਬੇਚੈਨੀ ਉੜਕ ਤੇ ਪਹੁੰਚ ਜਾਂਦੀ ਸੀ, ਮਗਰੇ ਨੌਕਰਾਂ ਨੂੰ ਭਜਾਣਾ ਪੈਂਦਾ ਸੀ, ਉਹੀ ਪੁੱਤਰ ਅੱਜ ਮਾਨੋ ਸੌ ਸਾਲ ਦੇ ਲੰਬੇ ਵਿਛੋੜੇ ਬਾਅਦ ਉਹਨਾਂ ਦੇ ਸਾਹਮਣੇ ਬੈਠਾ ਸੀ। ਪਰ ਪਤਾ ਨਹੀਂ ਕਿਹੜੀ ਸ਼ਕਤੀ ਦੀ ਫਾਹੀ ਸੀ ਕਿ ਜਿਸ ਪਾਸੋਂ ਗਲਾਂ ਛੁਡਾਣੋਂ ਆਪ ਸਮਰੱਥ ਸਨ, ਆਪ ਅਸਮਰੱਥ ਸਨ। ਬੇਚੈਨੀ ਵੱਧ ਰਹੀ ਸੀ, ਤਕਲੀਫ ਦੇ ਮਾਰੇ ਦਿਲ ਨਿਕਲਦਾ ਜਾਂਦਾ ਸੀ। ਇੱਥੋਂ ਤੱਕ ਕਿ ਅੱਖਾਂ ਵਿੱਚ ਵੀ ਹਮੇਸ਼ਾ ਰੋਹਬ ਤੇ ਕ੍ਰੋਧ ਵਿੱਚ ਤਣੀਆਂ ਰਹਿਣ ਵਾਲੀਆਂ ਅੱਖਾਂ ਵਿੱਚ ਵੀ ਨਮੀ ਆ ਗਈ। ਪਰ ਰਾਏ ਸਾਹਿਬ ਸਨ ਕਿ ਕਿਸੇ ਨੂੰ ਵੀ ਉਹਨਾਂ ਨੇ ਆਪਣੀ ਹਾਲਤ ਤੋਂ ਜਾਣੂ ਨਾ ਹੋਣ ਦਿੱਤਾ। ਉਹਨਾਂ ਚੋਰ ਨਜ਼ਰ ਨਾਲ ਇੱਕ ਵਾਰੀ ਫਿਰ ਬਲਦੇਵ ਦੇ ਚਿਹਰੇ ਵੱਲ ਤੱਕਿਆ ਤੇ ਤੱਕਦਿਆਂ ਹੀ ਦਿਲ ਨੇ ਕਿਹਾ, ਐਡੀ ਤਬਦੀਲੀ, ਜੁਗਾਂ ਜਿੱਡੀ ਤਬਦੀਲੀ ਇੱਕੋ ਮਹੀਨੇ ਵਿੱਚ। ਕਿੱਥੇ ਉਹ ਚੰਚਲਤਾ, ਕਿੱਥੇ ਇਹ ਗੰਭੀਰਤਾ, ਕਿੱਥੇ ਉਹ ਮੱਥੇ ਤੇ ਬੇਪਰਵਾਹੀ ਦੀਆਂ ਚਮਕਾਂ, ਕਿੱਥੇ ਇਹ ਬਜ਼ੁਰਗੀ ਦੀਆਂ ਰੇਖਾਂ, ਕਿੱਥੇ ਉਹ ਗੁਟਕਣੇ ਬੁੱਲ੍ਹ, ਹੱਸਦੀਆਂ ਅੱਖਾਂ ਤੇ ਕਿੱਥੇ ਇਹ ਯੋਗੀਆਂ ਵਾਲੀ ਉਪਰਾਮਤਾ। ਕੀ ਇਹ ਉਹੀ ਬਲਦੇਵ ਹੈ? ਮਿਸਟਰ ਬਲਦੇਵ, ਰਾਏ ਸਾਹਿਬ ਦੇ ਦਿਲ ਦੀ ਖਾਮੋਸ਼ ਹਾਹਾਕਾਰ ਨੂੰ ਇਸ ਵਾਕ ਨੇ ਬੰਦ ਕੀਤਾ। ਵੀਰਭਾਨ ਜੀ ਕਹਿ ਰਹੇ ਸਨ, ਮੈਂ ਇਹਨਾਂ ਸਾਰੇ ਸੱਜਣਾਂ ਵੱਲੋਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਆਪਣਾ ਕੀਮਤੀ ਵਕਤ ਖਰਚ ਕੇ ਤਸ਼ਰੀਫ ਲਿਆਉਣ ਦੀ ਖੇਚਲ ਕੀਤੀ ਹੈ। ਖੇਚਲ? ਜਗਮੋਹਨ ਸਿੰਘ ਹੁਰੀਂ ਮਖੌਲ ਵਿੱਚ ਬੋਲੇ, ਆਪਣੇ ਘਰ ਆਏ ਨੇ, ਕਿਸੇ ਹੋਰ ਦੇ ਘਰ ਥੋੜ੍ਹੋ ਆਏ ਨੇ। ਆਪਣੇ ਘਰ? ਰਾਏ ਸਾਹਿਬ ਦੇ ਦਿਲ ਦਾ ਧੂੰਆਂ ਇਹ ਵਾਕ ਬਣ ਕੇ ਨਿਕਲਿਆ, ਇਸ ਦਾ ਆਪਣਾ ਘਰ ਹੁੰਦਾ ਤਾਂ ਇਹ ਤਾਂ ਇਸੇ ਤਰ੍ਹਾਂ ਕਰਦਾ ਮੇਰੇ ਨਾਲ। ਇਸ ਨੇ ਤਾਂ ਕੋਈ ਪਿਛਲੇ ਜਨਮ ਦਾ ਵੈਰ ਲਿਆ ਏ ਮੇਥੋਂ। ਕਿੰਨਾ ਖੁਸ਼ਨਸੀਬ ਹੁੰਦਾ ਮੈਂ ਜੇ ਇਹੋ ਜਿਹਾ ਪੁੱਤਰ ਜੰਮਦਾ ਹੀ ਮਰ ਜਾਂਦਾ। ਬੇਸ਼ਰਮ ਬੇ। ਉਸ ਦੀ ਗੱਲ ਟੋਕ ਕੇ ਮਿਰਜ਼ਾ ਜੀ ਜ਼ਰਾ ਦਬਕੇ ਨਾਲ ਬੋਲੇ, ਮੁਆਫ਼ ਕਰਨਾ ਰਾਏ ਸਾਹਿਬ, ਇਹ ਤੁਸੀਂ ਜ਼ਿਆਦਤੀ ਕਰ ਰਹੇ ਹੋ। ਇਸ ਵੇਲੇ ਤੁਹਾਡੇ ਪੁੱਤਰ ਦੀ ਹੈਸੀਅਤ ਵਿੱਚ ਨਹੀਂ ਆਏ, ਹਜ਼ਾਰਾਂ ਮਜ਼ਦੂਰਾਂ ਦੇ ਨੁਮਾਇੰਦੇ ਦੀ ਹੈਸੀਅਤ ਵਿੱਚ ਨੇ।
ਫਿਰ ਆਪਣੇ ਆਪ ਨਹੀਂ ਆ ਗਏ, ਅਸਾਂ ਇਹਨਾਂ ਨੂੰ ਸਿਰ ਤੇ ਚੁੱਕ ਕੇ ਲਿਆਂਦਾ ਏ। ਤੁਹਾਨੂੰ ਭੁੱਲ ਨਹੀਂ ਜਾਣਾ ਚਾਹੀਦਾ ਕਿ ਬੇਇੱਜ਼ਤੀ ਇਹਨਾਂ ਦੀ ਨਹੀਂ ਕੀਤੀ ਜਾ ਰਹੀ, ਸਾਡੀ ਸਾਰਿਆਂ ਦੀ ਏ ਜਿਨ੍ਹਾਂ ਨੇ ਇਹਨਾਂ ਨੂੰ ਇਨਵਾਈਟ ਕੀਤਾ ਏ, ਖਾਸ ਕਰਕੇ ਉਹਨਾਂ ਦਸ ਹਜ਼ਾਰ ਮਜ਼ਦੂਰਾਂ ਦੀ ਜਿਨ੍ਹਾਂ ਨੇ ਇਹਨਾਂ ਨੂੰ ਰਿਪਰੈਜ਼ੈਂਟੇਟਿਵ ਬਣਾ ਕੇ ਇੱਥੇ ਭੇਜਿਆ ਏ। ਰਾਏ ਸਾਹਿਬ ਦੇ ਸਿਰ ਤੇ ਮੌਤ ਵਰਗੀ ਚੁੱਪ ਛਾ ਗਈ। ਉਹਨਾਂ ਮਿਰਜ਼ਾ ਜੀ ਦੇ ਵਿਰੁੱਧ ਜ਼ਬਾਨ ਨਾ ਖੋਲ੍ਹੀ। ਵੀਰਭਾਨ ਜੀ ਬੋਲੇ, ਬਲਦੇਵ ਚੰਦਰ ਜੀ, ਜਿਸ ਕੰਮ ਲਈ ਤੁਹਾਨੂੰ ਟਰਬਲ ਦਿੱਤੀ ਗਈ ਹੈ ਉਸ ਟੌਪਿਕ ਨੂੰ ਛੇੜਨਾ ਚਾਹੀਦਾ ਏ। ਫਰਮਾਓ, ਮੈਂ ਹਾਜ਼ਰ ਹਾਂ, ਬਲਦੇਵ ਨੇ ਹਲੀਮੀ ਨਾਲ ਕਿਹਾ, ਪਰ ਜਿਸ ਦੇ ਸਬੰਧ ਵਿੱਚ ਇਹ ਸਾਰਾ ਮਜਮਾ ਜੁੜਿਆ ਸੀ ਉਹ ਇੱਥੇ ਨਹੀਂ ਸੀ। ਰਾਏ ਸਾਹਿਬ ਕੁਝ ਵੀ ਸੁਣਿਆ ਵੇਖ ਨਹੀਂ ਸਨ ਰਹੇ। ਸੁਣਦੇ ਹੋ ਰਾਏ ਸਾਹਿਬ? ਨਾਲ ਦੀ ਕੁਰਸੀ ਤੇ ਬੈਠੇ ਰਾਏ ਜਵਾਲਾ ਸਹਾਇ ਨੇ ਉਹਨਾਂ ਦਾ ਮੋਢਾ ਟੁੰਬ ਕੇ ਕਿਹਾ, ਇਹ ਕੇਸ ਤੁਹਾਨੂੰ ਹੀ ਪੁੱਟ ਕਰਨਾ ਚਾਹੀਦਾ ਏ। ਕੀ ਕਿਹਾ ਜੇ? ਰਾਏ ਸਾਹਿਬ ਨੇ ਮਾਨੋ ਨੀਂਦਰ ਤੋਂ ਜਾਗ ਕੇ ਕਿਹਾ, ਮੈਨੂੰ ਕੁਝ ਕਿਹਾ ਜੇ? ਜੀ ਹਾਂ, ਤੁਹਾਨੂੰ ਲੇਬਰ ਯੂਨੀਅਨ ਦਾ ਨੁਮਾਇੰਦਾ ਮੌਜੂਦ ਹੈ, ਉਸ ਨਾਲ ਗੱਲਬਾਤ ਸ਼ੁਰੂ ਕੀਤੀ ਜਾਵੇ। ਰਾਏ ਸਾਹਿਬ ਬੋਲੇ, ਇਹ ਤੁਹਾਨੂੰ ਸਾਰਿਆਂ ਨੂੰ ਕਰਨਾ ਪਵੇਗਾ, ਮੈਨੂੰ ਇਸ ਮਾਮਲੇ ਵਿੱਚ ਕੁਝ ਨਾ ਕਹੋ। ਬਹੁਤ ਅੱਛਾ, ਤਾਂ ਮੈਂ ਲਾਲਾ ਵੀਰਭਾਨ ਜੀ ਦੀ ਖਿਦਮਤ ਵਿੱਚ ਅਰਜ਼ ਕਰਦਾ ਹਾਂ ਕਿ ਇਹੋ ਸ਼ੁਰੂ ਕਰਨ, ਕਿਉਂਕਿ ਇਸ ਤੋਂ ਪਹਿਲਾਂ ਉਹ ਇਸ ਕੰਮ ਵਿੱਚ ਕਾਫੀ ਦਿਲਚਸਪੀ ਲੈ ਚੁੱਕੇ ਨੇ। ਵੀਰਭਾਨ ਬੋਲੇ, ਮੈਂ ਤਾਂ ਕੱਲ੍ਹ ਅਰਜ਼ ਕੀਤੀ ਸੀ ਕਿ ਸਭ ਕੁਝ ਤੁਹਾਡੇ ਸਾਹਮਣੇ ਹੀ ਹੋਵੇਗਾ, ਸੋ ਮੈਂ ਇਹਨਾਂ ਨੂੰ ਸਦਵਾਇਆ ਏ। ਜੇ ਮੈਨੂੰ ਹੀ ਹੁਕਮ ਕਰਦੇ ਹੋ ਤਾਂ ਮੈਂ ਮਿਸਟਰ ਬਲਦੇਵ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਮਜ਼ਦੂਰਾਂ ਦੀ ਸਟ੍ਰਾਈਕ ਖੁਲਵਾਉਣ ਲਈ ਉਹਨਾਂ ਦੇ ਕੀ ਵਿਚਾਰ ਨੇ ਤੇ ਕੀ ਸ਼ਰਤਾਂ ਉਹ ਰੱਖਣੀਆਂ ਚਾਹੁੰਦੇ ਨੇ। ਸੰਜੀਦਾ ਆਵਾਜ਼ ਵਿੱਚ ਬਲਦੇਵ ਨੇ ਉੱਤਰ ਦਿੱਤਾ, ਸਿਰਫ ਇੱਕੋ ਸ਼ਰਤ ਤੇ ਬਹੁਤ ਸਿੰਪਲ ਜਿਹੀ। ਦੱਸੋ। ਇਹੋ ਕਿ ਉਹਨਾਂ ਬਦਕਿਸਮਤਾਂ ਨੂੰ ਪੇਟ ਲਈ ਰੋਟੀ ਤੇ ਤਨ ਲਈ ਕੱਪੜਾ ਦਿੱਤਾ ਜਾਵੇ। ਇਹ ਤੇ ਮਿਸਟਰ ਬਲਦੇਵ ਜਜ਼ਬਾਤੀ ਲਫ਼ਜ਼ ਹੋਏ ਨਾ, ਜਿਹੜੇ ਅਕਸਰ ਸ਼ਾਇਰਾਂ ਤੇ ਲੈਕਚਰਾਰਾਂ ਦਾ ਤਕੀਆ ਕਲਾਮ ਹੁੰਦੇ ਨੇ। ਇਸ ਮਸਲੇ ਦੇ ਹੱਲ ਤੋਂ ਬਗੈਰ ਨਾ ਕੋਈ ਨੌਕਰੀ ਕਰਦਾ ਹੈ ਤੇ ਨਾ ਹੀ ਕੋਈ ਕਰਵਾਉਂਦਾ ਹੈ। ਕੀ ਮੇਰੇ ਬਜ਼ੁਰਗ ਠੀਕ ਮੈਨੂੰ ਇਹ ਸਮਝਾਉਣ ਦੀ ਖੇਚਲ ਕਰਨ ਕਿ ਵੀਹਾਂ ਪੱਚੀਆਂ ਰੁਪਈਆਂ ਨਾਲ ਇੱਕ ਮਜ਼ਦੂਰ ਫੈਮਿਲੀ ਦਾ ਚੌਂ ਮਹੀਨਿਆਂ ਦਾ ਰੋਟੀ, ਕੱਪੜਾ ਤੇ ਮਕਾਨ ਦੇ ਕਿਰਾਏ ਦਾ ਖਰਚ ਨਿਕਲ ਸਕਦਾ ਹੈ? ਨਹੀਂ, ਮਸਾਂ ਇੱਕ ਮਹੀਨੇ ਦਾ। ਤਾਂ ਫਿਰ ਮੈਨੂੰ ਕਹਿਣ ਦੀ ਇਜਾਜ਼ਤ ਦਿੱਤੀ ਜਾਵੇ ਕਿ ਰਾਏ ਸਾਹਿਬ ਦੀ ਮਿੱਲ ਦੇ ਚਾਰ ਸੌ ਮਜ਼ਦੂਰ ਇੰਨੇ ਰੁਪਈਆਂ ਉੱਤੇ ਪੂਰੇ ਤਿੰਨ ਮਹੀਨੇ ਕਿਸੇ ਨਾ ਕਿਸੇ ਤਰ੍ਹਾਂ ਜਿਉਂਦੇ ਰਹੇ ਸਨ ਤੇ ਜਦ ਉਹਨਾਂ ਲਈ ਜੀਣਾ ਮੁਸ਼ਕਿਲ ਹੋ ਗਿਆ ਤਾਂ ਉਹਨਾਂ ਨੇ ਫਿਰ ਵੀ ਤਹਿਮ ਤਹਿਮਲ ਨਹੀਂ ਛੱਡਿਆ। ਸਾਰਿਆਂ ਦੇ ਦਸਤਖਤਾਂ ਹੇਠ ਉਹਨਾਂ ਵੱਲੋਂ ਇੱਕ ਦਰਖਾਸਤ ਰਾਏ ਸਾਹਿਬ ਦੀ ਸੇਵਾ ਵਿੱਚ ਦਿੱਤੀ ਗਈ ਕਿ ਉਹਨਾਂ ਦਾ ਬਕਾਇਆ ਤਿੰਨਾਂ ਮਹੀਨਿਆਂ ਦੀ ਤਨਖਾਹ ਅਤਾ ਫਰਮਾਈ ਜਾਏ। ਫੇਰ ਵੀਰਭਾਨ ਨੇ ਪ੍ਰਸ਼ਨ ਕੀਤਾ। ਫੇਰ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਤੁਸਾਂ ਸਾਰੇ ਸਹਿਬਾਨ ਤੋਂ ਪੁੱਛਣ ਦੀ ਗੁਸਤਾਖੀ ਕਰਦਾ ਹਾਂ ਕਿ ਦੱਸੋ ਇਸ ਵਿੱਚ ਉਹਨਾਂ ਦਾ ਕਿੰਨਾ ਕੁ ਕਸੂਰ ਸੀ? ਬਿਲਕੁਲ ਕੋਈ ਨਹੀਂ। ਉਹ ਅਜਿਹਾ ਕਰਨ ਲਈ ਹੱਕ ਬਜਾਨਬ ਸਨ, ਮਜਬੂਰ ਸਨ, ਸਾਰਿਆਂ ਨੇ ਕਿਹਾ।
ਬਲਦੇਵ: ਪਰ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਰਾਏ ਸਾਹਿਬ ਦੀਆਂ ਨਜ਼ਰਾਂ ਵਿੱਚ ਇਹ ਉਹਨਾਂ ਦਾ ਨਾਕਾਬਲੇ ਮੁਆਫੀ ਜੁਰਮ ਸੀ ਤੇ ਇਸ ਬਦਲੇ ਚਾਲੀ ਆਦਮੀਆਂ ਨੂੰ ਬਿਨਾਂ ਇੱਕ ਦਿਨ ਦਾ ਨੋਟਿਸ ਦਿੱਤਿਆਂ ਤੇ ਬਿਨਾਂ ਉਹਨਾਂ ਦੇ ਹੱਥ ਤੇ ਕੋਈ ਪੈਸਾ ਧਰਿਆਂ ਕੰਮ ਤੋਂ ਅਲੱਗਾ ਕਰ ਦਿੱਤਾ ਗਿਆ। ਇਹ ਸੀ ਇਹਨਾਂ ਦੀ ਦਰਿਆਦਿਲੀ ਦਾ ਪਹਿਲਾ ਕਰਿਸ਼ਮਾ। ਸਾਰੀਆਂ ਅੱਖਾਂ ਰਾਏ ਸਾਹਿਬ ਦੇ ਚਿਹਰੇ ਤੇ ਗੱਡੀਆਂ ਗਈਆਂ, ਪਰ ਉਹਨਾਂ ਦੀਆਂ ਦੋਵੇਂ ਧਰਤੀ ਤੇ ਸਨ। ਹੋਰ ਸੁਣੋ, ਉਸ ਭਰੇ ਹੋਏ ਸਵਰ ਵਿੱਚ ਬਲਦੇਵ ਬੋਲਦਾ ਗਿਆ, ਗੁਸਤਾਖੀ ਮੁਆਫ ਕਰਨੀ, ਤੁਸੀਂ ਅਮੀਰ ਲੋਕ ਹੋ, ਭੁੱਖ ਤੇ ਗਰੀਬੀ ਕੀ ਹੁੰਦੀ ਹੈ ਇਸ ਦੇ ਨਾਂ ਤੋਂ ਵੀ ਸ਼ਾਇਦ ਵਾਕਿਫ ਨਹੀਂ। ਮੇਰੇ ਇਸ ਬਿਆਨ ਦੇ ਸਬੂਤ ਲਈ ਇੱਕ ਮਿਸਾਲ ਮੌਜੂਦ ਹੈ ਤੇ ਉਹ ਹੈ ਰਾਏ ਸਾਹਿਬ ਲਾਲਾ ਅਮਰਨਾਥ ਦਾ ਲੜਕਾ, ਜਿਹੜਾ ਇਸ ਵੇਲੇ ਤੁਹਾਡੀ ਖਿਦਮਤ ਵਿੱਚ ਹਾਜ਼ਰ ਹੈ। ਇਹ ਵੀ ਕੋਈ ਖਬਰ ਨਹੀਂ ਸੀ ਕਿ ਗਰੀਬੀ ਕਿਸ ਜਾਨਵਰ ਦਾ ਨਾਂ ਹੈ, ਪਰ ਇਸ ਨੇ ਇੱਕ ਛੋਟਾ ਜਿਹਾ ਸੀਨ ਵੇਖਿਆ ਜਿਸ ਨੇ ਇਸ ਦੀ ਰੂਹ ਪਲਟਾ ਦਿੱਤੀ, ਜਿਸ ਨੇ ਚੰਦ ਮਿੰਟਾਂ ਵਿੱਚ ਇਸ ਨੂੰ ਤੁਹਾਡੀ ਦੁਨੀਆ ਤੋਂ ਮੁਤਨੱਫਰ ਕਰ ਦਿੱਤਾ। ਕੀ ਕੀ ਕਈ ਆਵਾਜ਼ਾਂ ਆਈਆਂ। ਉਹ ਰਤਾ ਠਹਿਰ ਕੇ ਬੋਲਿਆ, ਜਰਾ ਇਮੈਜਿਨ ਕਰੋ ਮੇਰੇ ਬਜ਼ੁਰਗੋ, ਜੂਨ ਦਾ ਮਹੀਨਾ ਹੋਵੇ ਅਤੇ ਦੁਪਹਿਰਾਂ ਦੇ ਦੋ ਵਜੇ ਦਾ ਟਾਈਮ, ਜਦ ਕਿ ਧੁੱਪ ਪੈਰਾਂ ਤੋਂ ਲੈ ਕੇ ਸਿਰ ਤੱਕ ਸਾੜਦੀ ਤੁਰੀ ਜਾਂਦੀ ਹੋਵੇ, ਜਦ ਤੱਤੀ ਲੂ ਨਾਲ ਦਰਖਤਾਂ ਦੇ ਪੱਤੇ ਵੀ ਭੜਥਾ ਰਹੇ ਹੋਣ, ਇਹੋ ਜਿਹੇ ਵੇਲੇ ਇੱਕ ਚਾਲੀਆਂ ਘਰਾਂ ਦੀ ਹਵੇਲੀ ਵਿੱਚ ਦਗੜ ਦਗੜ ਕਰਦੀ ਆਦਮੀਆਂ ਦੀ ਜਮਾਤ ਵੜੇ ਤੇ ਕੋਠੜੀਆਂ ਵਿੱਚ ਸਿਰ ਲੁਕਾਈ ਬੈਠੇ ਮਜ਼ਦੂਰਾਂ, ਬੁੱਢਿਆਂ ਔਰਤਾਂ ਤੇ ਬਿਮਾਰਾਂ ਨੂੰ ਕੁੱਤਿਆਂ ਵਾਂਗ ਘੜੀਸ ਘੜੀਸ ਕੇ ਬਾਹਰ ਤਪਦੀ ਜ਼ਮੀਨ ਤੇ ਸੁੱਟ ਦਿੱਤਾ ਜਾਵੇ, ਉਹਨਾਂ ਦੇ ਅਸਬਾਬ ਕੱਢ ਕੱਢ ਕੇ ਬਾਹਰ ਉਛਾਲੇ ਜਾਣ ਤੇ ਚਾਲੀ ਹੀ ਕੋਠੜੀਆਂ ਖਾਲੀ ਕਰਕੇ ਜੰਦਰੇ ਜੜ ਕੇ ਉਹ ਲੋਕ ਚਲਦੇ ਬਣਨ। ਕਮਰੇ ਵਿੱਚ ਸੰਨਾਟਾ ਛਾ ਗਿਆ। ਤੇ ਜਾਣਦੇ ਹੋ, ਉਹ ਬੋਲਿਆ, ਇਹ ਸਭ ਕਿਸ ਦੇ ਹੁਕਮ ਨਾਲ ਹੋਇਆ? ਇੱਧਰ ਤੱਕੋ, ਕਹਿ ਕੇ ਉਸਨੇ ਆਪਣੇ ਪਿਤਾ ਵੱਲ ਉਂਗਲ ਕੀਤੀ, ਉਹਨਾਂ ਦੇ ਹੁਕਮ ਨਾਲ। ਇੱਕ ਨਿੱਕੀ ਜਿਹੀ ਗੱਲ ਹੋਰ, ਉਸਨੇ ਜਰਾ ਸਾਹ ਲੈ ਕੇ ਕਿਹਾ, ਮੈਂ ਜਦ ਇਹ ਮਾਜ਼ਰਾ ਸੁਣਿਆ ਤਾਂ ਰਹਿ ਨਾ ਸਕਿਆ, ਅੱਖੀਂ ਵੇਖਣ ਲਈ ਹਵੇਲੀ ਵੱਲ ਭੱਜਾ ਗਿਆ। ਜਾ ਕੇ ਡਿੱਠਾ ਹਵੇਲੀ ਮਾਤ ਮਾਤਮਖਾਨਾ ਬਣੀ ਹੋਈ ਸੀ। ਸਭ ਰੋ ਰਹੇ ਸਨ, ਕਿਸੇ ਦੀ ਜਾਨ ਨੂੰ ਤੇ ਜਾਂ ਆਪਣੀ ਕਿਸਮਤ ਨੂੰ। ਇੱਕ ਸਿਰਿਓਂ ਵੇਖਦਾ ਵੇਖਦਾ ਮੈਂ ਇੱਕ ਅਜਿਹੀ ਥਾਂ ਤੇ ਪਹੁੰਚਿਆ ਜਿਸ ਤੋਂ ਅੱਗੇ ਮੇਰੇ ਕਦਮ ਨਾ ਜਾ ਸਕੇ। ਸ਼ਰਮ ਤੇ ਗੈਰਤ ਵਿੱਚ ਮੈਂ ਗਰਕ ਹੋ ਗਿਆ ਜਦ ਇੱਕ ਪੰਦਰਾਂ ਸੋਲਾਂ ਵਰ੍ਹਿਆਂ ਦੀ ਕੁੜੀ ਨੂੰ ਧੁੱਪੇ ਮੰਜੇ ਤੇ ਪਈ ਇੱਕ ਸੌ ਚਾਰ ਦਰਜੇ ਬੁਖਾਰ ਨਾਲ ਪੁੱਜਦੀ ਨੂੰ ਵੇਖਿਆ, ਜਿਸ ਦਾ ਕੋਈ ਵਾਲੀ ਵਾਰਸ ਨਹੀਂ ਸੀ। ਮਾਂ ਉਸ ਦੀ ਮਰ ਚੁੱਕੀ ਸੀ, ਪਿਓ ਨੂੰ ਇਹਨਾਂ ਰਾਏ ਸਾਹਿਬ ਦੀ ਹਿੰਮਤ ਤੇ ਦੌੜ ਭੱਜ ਦਾ ਸਦਕਾ ਤੇ ਜਾਂ ਝੂਠੀਆਂ ਗਵਾਹੀਆਂ ਦਾ ਸਦਕਾ ਗ੍ਰਿਫਤਾਰ ਕਰ ਲਿਆ ਗਿਆ ਸੀ। ਉਹੀ ਸ਼ੰਕਰ ਨਾਂ ਦਾ ਮਜ਼ਦੂਰ ਜਿਸ ਨੂੰ ਅੱਜ ਹੀ ਤਿੰਨਾਂ ਸਾਲਾਂ ਦੀ ਕੈਦ ਸੁਣਾਈ ਗਈ ਹੈ, ਕਿਸ ਕਸੂਰ ਬਦਲੇ? ਇਹ ਕਥਾ ਲੰਮੀ ਹੈ, ਫਿਰ ਕਦੇ ਸਹੀ। ਹਾਂ, ਮੈਂ ਦੱਸ ਰਿਹਾ ਹਾਂ ਕਿ ਸ਼ੰਕਰ ਦੀ ਉਸ ਲੜਕੀ ਦੀ ਹਾਲਤ, ਜਿਸ ਨੂੰ ਇਹਨਾਂ ਰਾਏ ਸਾਹਿਬ ਦੇ ਕਰਿੰਦਿਆਂ ਨੇ ਬੁਖਾਰ ਵਿੱਚ ਤੜਫਦੀ ਨੂੰ ਬਾਹਰ ਕੱਢ ਕੇ ਸੁੱਟ ਦਿੱਤਾ ਸੀ, ਜੇ ਉਸ ਵੇਲੇ ਇੱਕ ਮੁਸਲਮਾਨ ਜਨਾਨੀ ਜਿਹੜੀ ਉਸਦੇ ਮੂੰਹ ਵਿੱਚ ਪਾਣੀ ਪਾ ਕੇ ਉਹਦੇ ਉੱਤੇ ਛਾਂ ਕਰਕੇ ਉਹਦੇ ਪ੍ਰਾਣ ਬਚਾ ਰਹੀ ਸੀ ਨਾ ਹੁੰਦੀ ਤਾਂ ਉਸ ਲੜਕੀ ਦੀ ਸ਼ਾਇਦ ਉੱਥੇ ਹੀ ਡੈਥ ਹੋ ਜਾਂਦੀ।
ਕਿਉਂਕਿ ਸਭ ਨੂੰ ਆਪਾ ਧਾਪੀ ਪਈ ਹੋਈ ਸੀ, ਕਿਸੇ ਦੂਸਰੇ ਦੀ ਖਬਰ ਸੁਰਤ ਕੌਣ ਲੈਂਦਾ। ਮੁਸਲਮਾਨ ਔਰਤ ਨੇ ਹਿੰਦੂ ਲੜਕੀ ਨੂੰ ਪਾਣੀ ਪਿਲਾ ਦਿੱਤਾ, ਇਸ ਤਰ੍ਹਾਂ ਭੜਕ ਕੇ ਜਿਵੇਂ ਸਿਰ ਵਿੱਚ ਕਿਸੇ ਨੇ ਪੰਜ ਸੇਰੀ ਮਾਰ ਦਿੱਤੀ ਹੋਵੇ। ਬਾਬਾ ਗੁਲਸ਼ਨ ਰਾਏ ਪੁਕਾਰ ਉੱਠੇ, ਹਰੇ ਰਾਮ ਹਰੇ ਰਾਮ, ਮੁਸਲਮਾਨੀ ਨੇ ਹਿੰਦੂ ਲੜਕੀ ਨੂੰ ਪਾਣੀ ਪਿਲਾ ਦਿੱਤਾ। ਉਸੇ ਨੂੰ ਸੰਬੋਧਨ ਕਰਕੇ ਬਲਦੇਵ ਬੋਲਿਆ, ਮੇਰੀਆਂ ਅੱਖਾਂ ਨਾਲ ਵੇਖਦੇ ਤਾਂ ਤੁਹਾਨੂੰ ਪਤਾ ਲੱਗਦਾ ਬਾਬਾ ਜੀ, ਉਹ ਸਵਰਗ ਦੀ ਦੇਵੀ ਹੈ। ਉਹਦੇ ਹੱਥਾਂ ਦੇ ਪਾਣੀ ਦੀ ਕੀਮਤ ਮੇਰੀਆਂ ਨਜ਼ਰਾਂ ਵਿੱਚ ਗੰਗਾ ਜਲ ਨਾਲੋਂ ਤੇ ਆਬੇ ਜਮਜਮ ਨਾਲੋਂ ਘੱਟ ਨਹੀਂ ਸੀ। ਤੁਹਾਨੂੰ ਉਸ ਮੁਸਲਮਾਨ ਦੇਵੀ ਦੇ ਚਰਨਾਂ ਦੀ ਪੂਜਾ ਕਰਨੀ ਚਾਹੀਦੀ ਏ। ਸੁਣ ਕੇ ਸਭ ਦੇ ਹਿਰਦੇ ਕੰਬ ਉੱਠੇ। ਸੱਚਾਈ ਵਿੱਚ ਕਿਸੇ ਨੂੰ ਵੀ ਸ਼ੱਕ ਨਹੀਂ ਸੀ। ਰਾਏ ਸਾਹਿਬ ਜਾਂ ਕਿਸੇ ਹੋਰ ਨੇ ਉਸ ਦੇ ਇੱਕ ਵੀ ਸ਼ਬਦ ਦੇ ਖੰਡਨ ਵਿੱਚ ਜ਼ੁਬਾਨ ਨਾ ਖੋਲ੍ਹੀ। ਬਲਦੇਵ ਫਿਰ ਬੋਲਿਆ, ਸ਼ਾਇਦ ਹਜੇ ਵੀ ਤੁਹਾਡੀ ਪੁੱਛ ਬਾਕੀ ਹੋਵੇ ਕਿ ਉਹਨਾਂ ਹੜਤਾਲ ਕਿਉਂ ਕੀਤੀ। ਉਹਨਾਂ ਨੂੰ ਬਿਨਾਂ ਕਸੂਰ ਕੰਮ ਤੋਂ ਹਟਾਇਆ ਗਿਆ। ਉਹਨਾਂ ਦੇ ਨੇਤਾ ਨੂੰ ਸਿਰਫ ਬੇਕਸਾਂ ਦੇ ਦੁੱਖ ਸੁਣਾਉਣ ਬਦਲੇ ਫੜ ਲਿਆ ਗਿਆ। ਇੱਕ ਹੋਰ ਨੂੰ ਹੰਟਰਾਂ ਦੀ ਮਾਰ ਨਾਲ ਸਾਡੇ ਰਾਏ ਸਾਹਿਬ ਨੇ ਲਹੂ ਲੁਹਾਨ ਕਰ ਦਿੱਤਾ। ਮਜ਼ਦੂਰਾਂ ਦੀਆਂ ਬਕਾਇਆ ਤਨਖਾਹਾਂ ਦੀ ਤਨਖਾਹਾਂ ਦੀ ਅਦਾਇਗੀ ਵੱਲੋਂ ਟਕੇ ਵਰਗਾ ਜਵਾਬ ਸੁਣਾ ਦਿੱਤਾ ਗਿਆ। ਉਲਟਾ ਪੁਲਿਸ ਸੱਦ ਕੇ ਉਹਨਾਂ ਨੂੰ ਛੱਲੀਆਂ ਵਾਂਗ ਕੁਟਾਇਆ ਤੇ ਗ੍ਰਿਫਤਾਰ ਕਰਾਇਆ ਗਿਆ। ਜੇ ਇੰਨੀਆਂ ਘਟਨਾਵਾਂ ਬਦਲੇ ਵੀ ਹੜਤਾਲ ਕਰਨਾ ਜੁਰਮ ਸੀ ਤਾਂ ਮੈਂ ਕਹਾਂਗਾ ਉਹਨਾਂ ਬੜਾ ਭਾਰੀ ਜੁਰਮ ਕੀਤਾ ਹੈ। ਬਾਕੀ ਇਸ ਕਸੂਰ ਤੋਂ ਮੈਂ ਉਹਨਾਂ ਨੂੰ ਬਰੀ ਕਰਾਰ ਨਹੀਂ ਦੇ ਸਕਦਾ ਜਿਹੜਾ ਉਹਨਾਂ ਨੇ ਮਿਲ ਦੀ ਬਿਲਡਿੰਗ ਨੂੰ ਨੁਕਸਾਨ ਪਹੁੰਚਾਇਆ ਹੈ, ਪਰ ਜੇ ਇਨਸਾਫ ਦੀ ਨਜ਼ਰ ਨਾਲ ਵੇਖਿਆ ਜਾਵੇ ਤਾਂ ਇਸ ਵਿੱਚ ਵੀ ਓਨੇ ਕਸੂਰਵਾਰ ਨਹੀਂ ਸਨ। ਰਾਏ ਸਾਹਿਬ ਦੇ ਮੈਨੇਜਰ ਦਾ ਉਸ ਵੇਲੇ ਦਾ ਰਵੱਈਆ ਇਤਨਾ ਗਿਰਿਆ ਹੋਇਆ ਤੇ ਵਹਿਸ਼ੀਆਨਾ ਸੀ ਕਿ ਇਸ ਨੂੰ ਵੇਖ ਸੁਣ ਕੇ ਕਿਸੇ ਮਹਾਤਮਾ ਦਾ ਜਜ਼ਬਾ ਵੀ ਭੜਕ ਪੈਂਦਾ। ਇਹ ਤਾਂ ਫਿਰ ਵੀ ਆਮ ਇਨਸਾਨ ਸਨ, ਢਿੱਡੋਂ ਭੁੱਖੇ, ਸਤਾਏ ਹੋਏ ਤੇ ਬੇਰੁਜ਼ਗਾਰ ਇਨਸਾਨ। ਤੁਸੀਂ ਘੜੀ ਮੁੜੀ ਮੇਰੇ ਹੁਲੀਏ ਵੱਲ ਤੱਕ ਕੇ ਮੁਸਕਰਾ ਰਹੇ ਹੋ, ਮੈਂ ਇਸ ਤੋਂ ਅਣਜਾਣ ਨਹੀਂ ਹਾਂ, ਪਰ ਜਾਣਦੇ ਹੋ ਇਸ ਦੇ ਤਹਿ ਵਿੱਚ ਕੀ ਹੈ? ਇਸ ਘਰ-ਬਾਰ ਨੂੰ ਮੈਂ ਖੁਸ਼ੀ ਨਾਲ ਛੱਡਿਆ, ਬਲਕਿ ਆਪਣੇ ਬਜ਼ੁਰਗ ਪਿਤਾ ਜੀ ਦੀ ਆਗਿਆ ਦਾ ਪਾਲਣ ਕੀਤਾ ਹੈ। ਮੇਰਾ ਕੋਈ ਕਸੂਰ ਸੀ ਤਾਂ ਇਹੋ ਕਿ ਮੈਂ ਉਹਨਾਂ ਬਦਨਸੀਬਾਂ ਦੇ ਦੁੱਖ ਵਿੱਚ ਦੁਖੀ ਹੋ ਕੇ ਇਹਨਾਂ ਅੱਗੇ ਪੁਕਾਰ ਕੀਤੀ ਸੀ ਤੇ ਉਹਨਾਂ ਚਾਲੀ ਖਾਨਾ ਬਦੋਸ਼ਾਂ ਨੂੰ ਬਿਨਾਂ ਇਹਨਾਂ ਦੀ ਆਗਿਆ ਤੋਂ ਦੁਬਾਰਾ ਪਨਾਹ ਦਿੱਤੀ। ਇਸੇ ਗੁਨਾਹ ਬਦਲੇ ਇਹਨਾਂ ਮੈਨੂੰ ਘਰੋਂ ਨਿਕਲ ਜਾਣ ਦਾ ਹੁਕਮ ਦਿੱਤਾ। ਕੀ ਹਜੇ ਕੁਝ ਹੋਰ ਸੁਣਨਾ ਚਾਹੁੰਦੇ ਹੋ? ਬਲਦੇਵ ਨੇ ਸਭਨਾਂ ਵੱਲੀ ਵਾਰੋਂ-ਵਾਰ ਤੱਕ ਕੇ ਪੁੱਛਿਆ। ਬਸ ਬਸ, ਬਹੁਤ ਹੋ ਗਿਆ, ਆਵਾਜ਼ਾਂ ਆਈਆਂ। ਰਾਏ ਸਾਹਿਬ ਦੀਆਂ ਰਗਾਂ ਵਿੱਚ ਜਿਵੇਂ ਲਹੂ ਜੰਮਦਾ ਜਾਂਦਾ ਸੀ। ਉਹਨਾਂ ਦੇ ਹਵਾਸ ਨਾ ਮਾਤਰ ਹੀ ਕਾਇਮ ਸਨ, ਪਰ ਜਿਉਂ-ਤਿਉਂ ਕਰਕੇ ਸੰਭਲੇ। ਪੁੱਤਰ ਦੇ ਹੱਥੋਂ ਹੋ ਰਹੀ ਹੇਠੀ ਨੇ ਇੱਕ ਵਾਰੀ ਫੇਰ ਲਹੂ ਜੋਸ਼ ਵਿੱਚ ਲੈ ਆਂਦਾ। ਅੱਖਾਂ ਨੂੰ ਕ੍ਰੋਧ ਦੀ ਤਪਸ਼ ਨੇ ਮੁੜ ਖੁਸ਼ਕ ਤੇ ਡਰਾਉਣੀ ਬਣਾ ਦਿੱਤਾ। ਹਿਰਦੇ ਵਿੱਚ ਆ ਰਹੀ ਮੋਹ ਦੀ ਮੁਲਾਇਮੀ ਇੱਕਦਮ ਕਠੋਰਤਾ ਵਿੱਚ ਵਟ ਗਈ ਤੇ ਉਹਨਾਂ ਦਾ ਦਿਲ ਮੁੜ ਇੱਟ ਵਰਗਾ ਸਖਤ ਤੇ ਬੇਲਚਕ ਹੋ ਕੇ ਕੜਕਿਆ। ਸਭ ਬਕਵਾਸ ਕਰ ਰਿਹਾ ਏ ਸ਼ੈਤਾਨ ਛੋਕਰਾ, ਮੈਂ ਕੋਈ ਗੈਰ ਕਾਨੂੰਨੀ ਹਰਕਤ ਨਹੀਂ ਕੀਤੀ। ਦਿਨੋਂ ਦਿਨ ਖੁਦਸਰ ਹੁੰਦੇ ਜਾ ਰਹੇ ਉਹਨਾਂ ਬੇਮੁਹਾਰਾਂ ਨੂੰ ਜੇ ਸਖਤੀ ਨਾਲ ਠੀਕ ਨਾ ਕਰਦਾ ਤਾਂ ਮੇਰੇ ਲਈ ਕਿਆਮਤ ਲੈ ਆਉਂਦੇ। ਮੈਂ ਤੇ ਇਹ ਹੁਣ ਵੀ ਕਿਹੜਾ ਕਿਆਮਤ ਤੋਂ ਘੱਟ ਹੈ, ਜਗਮੋਹਨ ਸਿੰਘ ਨੇ ਪੋਲੇ ਜਿਹੇ ਬੁੱਲ੍ਹਾਂ ਵਿੱਚੋਂ ਕਿਹਾ, ਪਰ ਸ਼ਾਇਦ ਰਾਏ ਸਾਹਿਬ ਨੇ ਨਹੀਂ ਸੁਣਿਆ। ਉਹ ਉਸੇ ਤਰ੍ਹਾਂ ਨਿਰੰਤਰ ਬੋਲੀ ਜਾ ਰਹੇ ਸਨ, ਮੈਂ ਇਸ ਗੁਸਤਾਖ ਮੁੰਡੇ ਦੀ ਜ਼ੁਬਾਨ ਖਿੱਚ ਲੈਂਦਾ ਜੇ ਮੈਨੂੰ ਤੁਸਾਂ ਲੋਕਾਂ ਦਾ ਲਿਹਾਜ਼ ਨਾ ਹੁੰਦਾ। ਪੁੱਤਰ ਹੋ ਕੇ ਵੱਡਿਆਂ ਵਡੇਰਿਆਂ ਵਾਂਗ ਮੈਨੂੰ ਨਸੀਹਤਾਂ ਤੇ ਇਲਜ਼ਾਮ ਦੇ ਰਿਹਾ ਹੈ। ਪਹਿਲਾਂ ਮੈਂ ਜੰਮਿਆ ਸਾਂ ਕਿ ਇਹ ਜੰਮਿਆ ਸੀ? ਕਿਰਪਾ ਕਰਕੇ ਇਸ ਨੂੰ ਕਹੋ ਮੇਰੀਆਂ ਅੱਖਾਂ ਅੱਗੋਂ ਹਟ ਜਾਵੇ, ਨਹੀਂ ਤੇ। ਗੁੱਸੇ ਨਾਲ ਰਾਏ ਸਾਹਿਬ ਦਾ ਗਲਾ ਮਿਲ ਰਿਹਾ ਸੀ, ਨਾਲ ਹੀ ਜ਼ੋਰ ਦੀ ਖੰਘ ਆ ਗਈ, ਜਿਸ ਕਰਕੇ ਵਾਕ ਪੂਰਾ ਨਾ ਕੀਤਾ ਜਾ ਸਕਿਆ। ਇਹ ਇਤਨਾ ਘਮੰਡੀ ਤੇ ਲਾਪਰਵਾਹ ਹੋ ਗਿਆ ਏ, ਇਸ ਖਿਆਲ ਨੇ ਰਾਏ ਸਾਹਿਬ ਨੂੰ ਉੱਕਾ ਅਧੀਰ ਕਰ ਦਿੱਤਾ। ਹੁਣ ਇੱਕ ਪਲ ਲਈ ਵੀ ਉੱਥੇ ਬੈਠਣਾ ਉਹਨਾਂ ਲਈ ਮੁਸ਼ਕਲ ਸੀ। ਉਹ ਇਹ ਕਹਿੰਦੇ ਹੋਏ ਉੱਠ ਕੇ ਤੁਰਨ ਨੂੰ ਤਿਆਰ ਹੋ ਗਏ, ਬਸ ਮੈਂ ਇਸ ਨਾਲ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹਾਂ। ਦੋ ਤਿੰਨਾਂ ਨੇ ਉੱਠ ਕੇ ਮੁਸ਼ਕਲ ਨਾਲ ਦੁਬਾਰਾ ਆਪ ਨੂੰ ਬਿਠਾਇਆ। ਇੰਦਰਜੀਤ ਸਿੰਘ ਹੋਰੀ ਬੋਲੇ, ਰਾਏ ਸਾਹਿਬ ਇਸ ਤਰ੍ਹਾਂ ਨਾ ਕਰੋ, ਬੱਚਿਆਂ ਦੀ ਖੇਡ ਨਹੀਂ ਹੋ ਰਹੀ। ਆਖਿਰ ਅਸੀਂ ਕਿਸੇ ਮਤਲਬ ਲਈ ਇਕੱਠੇ ਹੋਏ ਹਾਂ, ਜਰਾ ਸੋਚੋ ਇਸ ਗੱਲ ਨੂੰ ਤੇ ਨਾਲੇ ਆਪਣੇ ਫਿਊਚਰ ਦਾ ਵੀ ਅੰਦਾਜ਼ਾ ਲਾਓ। ਸ਼ਾਂਤੀ ਨਾਲ ਮਾਮਲੇ ਨੂੰ ਪਾਇਆ ਤਕਮੀਲ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਰਾਏ ਸਾਹਿਬ ਖਾਮੋਸ਼ ਸਨ। ਗੁੱਸੇ ਨਾਲ ਉਹਨਾਂ ਦੇ ਬੁੱਲ੍ਹ ਕੰਬ ਰਹੇ ਸਨ। ਉਹ ਬੈਠ ਗਏ, ਪਰ ਅੰਦਰ ਕੁਝ ਐਸਾ ਵਾਵਰੋਲਾ ਮੱਚਿਆ ਹੋਇਆ ਸੀ ਕਿ ਉਹਨਾਂ ਨੂੰ ਜਾਪਦਾ ਸੀ ਜਿਵੇਂ ਅੰਦਰਲੇ ਦਬਾਅ ਨਾਲ ਉਹਨਾਂ ਦਾ ਸਰੀਰ ਹੁਣ ਪਾਟ ਕੇ ਪੁਰਜੇ-ਪੁਰਜੇ ਹੋ ਜਾਵੇਗਾ। ਅੱਛਾ ਬਲਦੇਵ ਚੰਦਰ ਜੀ, ਮਿਰਜ਼ਾ ਜੀ ਬੋਲੇ, ਹੁਣ ਮਾਮਲੇ ਨੂੰ ਖਤਮ ਕਰਨਾ ਚਾਹੀਦਾ ਹੈ। ਦੱਸੋ ਤੁਹਾਡੇ ਮਜ਼ਦੂਰ ਕੰਮ ਕਰਨ ਨੂੰ ਤਿਆਰ ਨੇ ਕਿ ਨਹੀਂ? ਦੋ ਹਰਫੀ ਜਵਾਬ ਦਿਓ। ਤਿਆਰ ਨੇ, ਕਿਸੇ ਸ਼ਰਤ ਉੱਤੇ ਜਾਂ ਬਿਨਾਂ ਸ਼ਰਤ? ਸ਼ਰਤ ਤੋਂ ਬਗੈਰ ਮਿਰਜ਼ਾ ਸਾਹਿਬ ਉਹ ਇਸ ਹਾਲਤ ਵਿੱਚ ਭਲਾ ਕੰਮ ਤੇ ਲੱਗ ਸਕਦੇ ਨੇ? ਤਾਂ ਫਰਮਾਓ ਉਹ ਕੀ ਕੀ ਸ਼ਰਤਾਂ ਚਾਹੁੰਦੇ ਨੇ? ਐ ਲਓ, ਕਹਿ ਕੇ ਬਲਦੇਵ ਨੇ ਕੁੜਤੇ ਦੇ ਵੱਖੀ ਵਾਲੇ ਬੋਝੇ 'ਚੋਂ ਇੱਕ ਕਾਗਜ਼ ਕੱਢ ਕੇ ਉਹਨਾਂ ਨੂੰ ਫੜਾ ਦਿੱਤਾ। ਲਓ ਰਾਏ ਸਾਹਿਬ, ਸੁਣੋ ਸ਼ਰਤਾਂ, ਕਹਿ ਕੇ ਮਿਰਜ਼ਾ ਜੀ ਨੇ ਉਸ ਕਾਗਜ਼ ਦਾ ਮਜ਼ਮੂਨ ਪੜ੍ਹਨਾ ਸ਼ੁਰੂ ਕੀਤਾ। ਸਾਰਿਆਂ ਦਾ ਧਿਆਨ ਹਰਫ ਹਰਫ ਵੱਲ ਸੀ। ਅਸੀਂ ਰਾਏ ਸਾਹਿਬ ਲਾਲਾ ਅਮਰਨਾਥ ਜੀ ਦੀ ਮਿਲ ਦੇ ਸਾਰੇ ਮਜ਼ਦੂਰ ਮੁਤਫਿਕ ਰਾਏ ਤੇ ਲੇਬਰ ਯੂਨੀਅਨ ਦੇ ਹੁਕਮ ਨਾਲ ਹੁਕਮ ਨਾਲ ਹੇਠ ਲਿਖੀਆਂ ਸ਼ਰਤਾਂ ਹੜਤਾਲ ਖੋਲ੍ਹਣ ਬਾਰੇ ਆਪਣੇ ਪ੍ਰਤੀਨਿਧ ਬਲਦੇਵ ਬਾ ਬਾਬੂ ਬਲਦੇਵ ਚੰਦਰ ਜੀ ਦੀ ਰਾਹੀਂ ਪੇਸ਼ ਕਰਦੇ ਹਾਂ। ਪਹਿਲੀ, ਸਾਡੀਆਂ ਪਿਛਲੀਆਂ ਤਨਖਾਹਾਂ ਜੋ ਲਗਭਗ ਸਾਢੇ ਤਿੰਨਾਂ ਮਹੀਨਿਆਂ ਦੀਆਂ ਬਾਕੀ ਹਨ, ਸਣੇ ਇਹਨਾਂ ਹੜਤਾਲ ਦੇ ਦਿਨਾਂ ਦੀ ਤਨਖਾਹ ਦੇ ਦਿੱਤੀਆਂ ਜਾਣ। ਦੂਸਰੀ, ਸਾਡੇ ਲੀਡਰ ਸ਼ੰਕਰ ਅਤੇ ਬਾਕੀ ਸਜ਼ਾ ਪਾ ਚੁੱਕੇ ਕੁੱਲ ਮਜ਼ਦੂਰਾਂ ਨੂੰ ਰਿਹਾ ਕਰਵਾਇਆ ਜਾਵੇ। ਤੀਸਰੀ, ਕਮਰਦੀਨ ਨੂੰ ਮਾਰਨ ਬਾਰੇ ਰਾਏ ਸਾਹਿਬ ਅਫਸੋਸ ਦਾ ਇਜ਼ਹਾਰ ਕਰਨ। ਚੌਥੀ, ਅੱਗੇ ਲਈ ਹਰ ਮਹੀਨੇ ਦੇ ਪਹਿਲੇ ਹਫ਼ਤੇ ਤਨਖਾਹ ਦਿੱਤੀ ਜਾਇਆ ਕਰੇ। ਪੰਜਵੀਂ, ਇਹਨਾਂ ਆਦਮੀਆਂ ਨੂੰ ਜਿਨ੍ਹਾਂ ਆਦਮੀਆਂ ਨੂੰ ਕੰਮ ਤੋਂ ਹਟਾਇਆ ਗਿਆ ਹੈ ਜਾਂ ਜਿਹੜੇ ਕੈਦ ਹੋ ਚੁੱਕੇ ਹਨ, ਉਹਨਾਂ ਸਾਰਿਆਂ ਨੂੰ ਬਾਇੱਜ਼ਤ ਰਿਹਾ ਕਰਵਾਇਆ ਜਾਵੇ ਤੇ ਬਿਨਾਂ ਕਿਸੇ ਸ਼ਰਤ ਕੰਮ ਤੇ ਲਾਇਆ ਜਾਵੇ ਤੇ ਉਹਨਾਂ ਦੇ ਵਿਹਲੇ ਦਿਨਾਂ ਦੀ ਪੂਰੀ ਤਨਖਾਹ ਦਿੱਤੀ ਜਾਵੇ। ਛੇਵੀਂ, ਕਿਉਂਕਿ ਮੈਨੇਜਰ ਦਾ ਸਲੂਕ ਸਾਡੇ ਨਾਲ ਹਮੇਸ਼ਾ ਤੋਂ ਭੈੜਾ ਰਿਹਾ ਹੈ, ਇਸ ਲਈ ਉਸ ਨੂੰ ਹਟਾਇਆ ਜਾਵੇ। ਸੱਤਵੀਂ, ਮੌਜੂਦਾ ਰੌਲੇ ਰੱਪੇ ਦਾ ਕਿਸੇ ਮਜ਼ਦੂਰ ਦੀ ਸ਼ੀਟ ਰੇਲ ਉੱਤੇ ਕੋਈ ਅਸਰ ਨਾ ਸਮਝਿਆ ਜਾਵੇ। ਅੱਠਵੀਂ, ਸਾਡੀ ਲੇਬਰ ਯੂਨੀਅਨ ਨੂੰ ਕੁੱਲ ਮਜ਼ਦੂਰ ਤਬਕੇ ਦੀ ਪ੍ਰਤੀਨਿਧ ਤਸਲੀਮ ਕੀਤਾ ਜਾਵੇ। ਨੋਟ, ਇਹਨਾਂ ਸ਼ਰਤਾਂ ਦੇ ਪੂਰੇ ਹੋਣ ਦੀ ਸੂਰਤ ਵਿੱਚ ਅਸੀਂ ਸਾਰੇ ਮਜ਼ਦੂਰ ਇਕਰਾਰ ਕਰਦੇ ਹਾਂ ਕਿ ਅਸੀਂ ਪਹਿਲਾਂ ਵਾਂਗ ਹੀ ਪੂਰੇ ਦਿਲ, ਵਫਾਦਾਰੀ ਤੇ ਮਿਹਨਤ ਨਾਲ ਆਪਣੀ ਨੌਕਰੀ ਬਜਾਵਾਂਗੇ। ਸਾਡੇ ਆਦਮੀਆਂ ਤੋਂ ਜਿਹੜਾ ਮਿਲ ਦੀ ਇਮਾਰਤ ਨੂੰ ਨੁਕਸਾਨ ਪੁੱਜਾ ਹੈ, ਉਸ ਦੀ ਤਲਾਫੀ ਲਈ ਨੁਕਸਾਨ ਦੀ ਸਾਰੀ ਰਕਮ ਅਸੀਂ ਆਪਣੀਆਂ ਤਨਖਾਹਾਂ ਵਿੱਚੋਂ ਭਰ ਦਿਆਂਗੇ। ਅਸੀਂ ਹਾਂ ਆਪ ਦੇ ਸ਼ੁਭ ਚਿੰਤਕ ਸਰਦਾਰ ਲਾਲਾ ਅਮਰਨਾਥ ਦੀ ਮਿਲ ਦੇ ਸਾਰੇ ਮਜ਼ਦੂਰ। ਸ਼ਰਤਾਂ ਸੁਣ ਕੇ ਰਾਏ ਸਾਹਿਬ ਘਬਰਾ ਗਏ। ਬਲਦੇਵ ਉੱਤੇ ਅੱਗੇ ਹੀ ਤਪੇ ਹੋਏ ਸਨ, ਉੱਤੋਂ ਉਹਦਾ ਇੱਕ ਹੋਰ ਵਾਰ। ਅੱਠ ਸ਼ਰਤਾਂ ਕੀ ਸਨ? ਰਾਏ ਸਾਹਿਬ ਦਾ ਸੀਨਾ ਵਿੰਨ੍ਹਣ ਲਈ ਜ਼ਹਿਰ ਦੀਆਂ ਬੁੱਝੀਆਂ ਅੱਠ ਬਰਛੀਆਂ। ਦੱਸੋ ਰਾਏ ਸਾਹਿਬ, ਬਾਬਾ ਗੁਲਸ਼ਨ ਰਾਏ ਨੇ ਕਿਹਾ, ਕੀ ਖਿਆਲ ਹੈ ਇਹਨਾਂ ਸ਼ਰਤਾਂ ਦੇ ਮੁਤੱਲਕ ਤੁਹਾਡਾ ਤੇ ਕੀ ਕੀ ਤਰਮੀਮ ਚਾਹੁੰਦੇ ਹੋ? ਤਰਮੀਮ? ਰਾਏ ਸਾਹਿਬ ਹੇਠਲੇ ਹੋਠ ਨੂੰ ਦੰਦਾਂ ਵਿੱਚ ਦੱਬਦੇ ਹੋਏ ਬੋਲੇ, ਮੈਂ ਇਹਨਾਂ ਵਿੱਚੋਂ ਇੱਕ ਵੀ ਮੰਨਣ ਲਈ ਤਿਆਰ ਨਹੀਂ, ਬਲਕਿ ਇਹਨਾਂ ਉੱਤੇ ਡਿਸਕਸ ਕਰਨ ਨੂੰ ਵੀ ਮੈਂ ਆਪਣੇ ਲਈ ਕਸਰ ਸ਼ਾਨ ਸਮਝਦਾ ਹਾਂ। ਸਾਰੇ ਖਾਮੋਸ਼ੀ ਛਾ ਗਈ। ਬਲਦੇਵ ਚੰਦ ਜੀ, ਵੀਰਭਾਨ ਜੀ ਨੇ ਪੁੱਛਿਆ, ਤੁਸੀਂ ਇਹਨਾਂ ਸ਼ਰਤਾਂ ਨੂੰ ਕੁਝ ਨਰਮ ਕਰ ਸਕਦੇ ਹੋ? ਜੀ ਬਿਲਕੁਲ ਨਹੀਂ, ਮੈਨੂੰ ਆਪਣੇ ਸਾਥੀਆਂ ਦਾ ਹੁਕਮ ਹੈ ਕਿ ਇਹਨਾਂ ਵਿੱਚੋਂ ਕੋਈ ਤਰਮੀਮ ਮਨਜ਼ੂਰ ਨਾ ਕਰਾਂ। ਤਾਂ ਤੇ ਬਸ ਮਾਮਲਾ ਖਤਮ ਹੈ, ਚੌਧਰੀ ਨੇ ਕਿਹਾ। ਬਹੁਤ ਅੱਛਾ, ਬਲਦੇਵ ਨੇ ਕਿਹਾ, ਲਓ ਫਿਰ ਮੈਨੂੰ ਇਜਾਜ਼ਤ ਹੈ। ਕੁਝ ਚਿਰ ਫਿਰ ਚੁੱਪ ਛਾ ਗਈ। ਮਿਰਜ਼ਾ ਜੀ ਨੇ ਰਾਏ ਸਾਹਿਬ ਵੱਲ ਤੱਕ ਕੇ ਕਿਹਾ, ਰਾਏ ਸਾਹਿਬ, ਜੇ ਤੁਸੀਂ ਕੁਝ ਥੋੜ੍ਹੇ ਜਿਹੇ ਨਰਮ ਹੋਵੋ ਤਾਂ ਇਧਰੋਂ ਬਲਦੇਵ ਜੀ ਨੂੰ ਵੀ ਕੁਝ ਕਿਹਾ ਸੁਣਿਆ ਜਾਵੇ। ਰਾਏ ਸਾਹਿਬ ਇਸ ਵੇਲੇ ਤੱਕ ਇਤਨੇ ਬੇਕਾਬੂ ਹੋ ਚੁੱਕੇ ਸਨ ਕਿ ਹੁਣ ਕੁਝ ਵੀ ਬੋਲਣਾ ਉਹਨਾਂ ਲਈ ਮੁਸ਼ਕਿਲ ਸੀ। ਉਹਨਾਂ ਨੂੰ ਆਪ ਵੀ ਡਰ ਸੀ ਕਿ ਉਹ ਕੀ ਦਾ ਕੀ ਬੋਲ ਜਾਣਗੇ। ਸਿਰਫ ਸ਼ਾਇਦ ਸਿਰਫ ਇੱਕੋ ਹੀ ਗੱਲ ਦੀ ਸੁੱਧ-ਬੁੱਧ ਉਹਨਾਂ ਵਿੱਚ ਬਾਕੀ ਸੀ, ਹੋਰ ਨਹੀਂ, ਤੇ ਇਸੇ ਨੂੰ ਕਿਸੇ ਤਰ੍ਹਾਂ ਕਹਿ ਕੇ ਉੱਠ ਖੜੋਤੇ, ਮੁਆਫ ਕਰਨਾ, ਜਿਹੜਾ ਮੈਨੂੰ ਇਹਨਾਂ ਸ਼ਰਤਾਂ ਬਾਰੇ ਡਿਸਕਸ ਕਰਨ ਲਈ ਕਹੇਗਾ ਉਹ ਮੇਰਾ ਦੁਸ਼ਮਣ ਹੋਵੇਗਾ। ਪਰਵਾਹ ਨਹੀਂ, ਮੇਰੀ ਮਿੱਲ ਤਬਾਹ ਹੋ ਜਾਵੇ, ਸਭ ਕੁਝ ਢੱਠੇ ਖੂਹ ਵਿੱਚ ਪੈ ਜਾਵੇ। ਤੇ ਉਹ ਉੱਠ ਕੇ ਬਾਹਰ ਨਿਕਲ ਗਏ। ਉਹਨਾਂ ਨੂੰ ਰੋਕਣ ਦਾ ਐਤਕੀ ਕਿਸੇ ਨੂੰ ਹੀਆ ਨਾ ਪਿਆ। ਹੋਰ ਕੁਝ ਕਹਿਣਾ ਸੁਣਨਾ ਫਜ਼ੂਲ ਸਮਝ ਕੇ ਸਾਰੇ ਉੱਠ ਖੜੋਤੇ, ਬਲਦੇਵ ਵੀ। ਕੋਠੀ ਦੇ ਪਿਛਲੇ ਰਸਤੇ ਥਾਣੀ ਜਦ ਬਲਦੇਵ ਬਾਹਰ ਜਾ ਰਿਹਾ ਸੀ ਤਾਂ ਉਸ ਦੇ ਕਲੇਜੇ ਨੂੰ ਕਿਸੇ ਚੀਜ਼ ਦੀ ਧੂਹ ਆਪਣੇ ਵੱਲ ਖਿੱਚ ਰਹੀ ਸੀ, ਪਰ ਉਸਨੇ ਦਿਲ ਨੂੰ ਪੱਕਾ ਕੀਤਾ ਤੇ ਤੇਜ਼-ਤੇਜ਼ ਕਦਮ ਪੁੱਟਦਾ ਹੋਇਆ ਬਾਹਰ ਸੜਕ ਤੇ ਆ ਪੁੱਜਾ। ਜਾਣ ਲੱਗਿਆਂ ਉਸ ਉਸਨੇ ਇੱਕ ਵਾਰੀ ਪਿਛਾਂਹ ਤੱਕ ਕੇ ਹੌਂਕਾ ਭਰਿਆ, ਆਹ ਮੇਰੀ ਮਾਤਾ। ਧੰਨਵਾਦ।